ਪ੍ਰੇਮ ਅਹੂਜਾ ਪੱਤਰਕਾਰ ਨੇ ਮੌਕੇ ਤੋਂ ਜਾਣ ਕੇ ਜਾਣਕਾਰੀ ਇਕੱਤਰ ਕੀਤੀ।
ਸਾਥੀਓ, ਜਿਹੜੀ ਵੀਡੀਓ ਹੁਣ ਤੁਸੀਂ ਵੇਖਣ ਜਾ ਰਹੇ ਹੋ, ਇਹ ਜੀਰਾ ਜ਼ਿਲ੍ਹਾ ਫਿਰੋਜ਼ਪੁਰ ਮਖੂ ਦੇ ਪਿੰਡ ਕਾਲੀ ਰੌਣ ਦੀ ਹੈ। ਵਾੜਾ ਕਾਲੀ ਰੌਣ, ਜਿੱਥੇ ਬੰਨ੍ਹ ਵੱਜ ਕੇ ਚੁੱਕਿਆ ਸੀ, ਜਿੱਥੇ ਬੰਨ੍ਹ ਦੇ ਟੁੱਟਣ ਦਾ ਖਦਸ਼ਾ ਸੀ ਤੇ ਭਾਰਤੀ ਫੌਜ ਨੂੰ ਉੱਥੇ ਬੁਲਾ ਲਿਆ ਗਿਆ ਸੀ। ਫੌਜ ਅਤੇ ਲੋਕਾਂ ਦੇ ਸਹਿਯੋਗ ਲਈ ਹੁਣ ਮਲੇਸ਼ੀਆ ਤੋਂ ਬਾਬਾ ਸੂਬਾ ਸਿੰਘ ਜੀ ਸਰਹਾਲੀ ਵਾਲੇ, ਜਿਹੜੇ ਇੱਕ ਹਫ਼ਤੇ ਤੋਂ ਬੰਨ੍ਹ ਦੇ ਉੱਪਰ ਡੇਰਾ ਲਾਈ ਬੈਠੇ ਹਨ ਅਤੇ ਉਹਨਾਂ ਦਾ ਵੱਲੋਂ ਲਗਾਇਆ ਗਿਆ ਲੰਗਰ ਵੀ ਚੱਲ ਰਿਹਾ ਹੈ। ਮਲੇਸ਼ੀਆ ਤੋਂ ਗੋਰੇ ਗੋਰੀਆਂ ਅਤੇ ਗੁਰੂ ਘਰ ਨੂੰ ਮੰਨਣ ਵਾਲੀ ਸੰਗਤ ਹੈ ਜਿਹੜੀ ਉਹ ਪਹੁੰਚ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਕਿਵੇਂ ਉਹ ਆਪਣੇ ਹੱਥਾਂ ਨਾਲ ਸੇਵਾ ਕਰ ਰਹੇ ਹਨ ਅਤੇ ਉਸ ਬੰਨ੍ਹ ਨੂੰ ਜਿਹੜਾ ਉਹ ਹੋਰ ਪੱਕਿਆਂ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਬਾ ਜੀ ਦੀ ਅਗਵਾਈ ਦੇ ਵਿੱਚ 5-5 ਫੁੱਟ ਹੋਰ ਪਿੱਛੇ ਬੰਨ੍ਹ ਨੂੰ ਜਿਹੜਾ ਬੰਨ੍ਹ ਦਿੱਤਾ ਗਿਆ, ਤਾਂ ਕਿ ਜੇ ਪਾਣੀ ਅੱਗਿਓਂ ਬੰਨ੍ਹ ਨੂੰ ਤੋੜ ਵੀ ਦੇਵੇ ਤੇ ਪਿੱਛੇ ਉਸ ਦੀ ਸਪੋਰਟ ਵਾਸਤੇ ਇੱਕ ਹੋਰ ਬੰਨ੍ਹ ਜਿਹੜਾ ਉਹ ਲਾਇਆ ਜਾਵੇ। ਤੁਸੀਂ ਵੇਖ ਸਕਦੇ ਹੋ ਗੋਰੇ ਗੋਰੀਆਂ ਕਿਸ ਤਰ੍ਹਾਂ ਬਾਬਾ ਜੀ ਦੀ ਅਗਵਾਈ ਦੇ ਵਿੱਚ ਸੇਵਾ ਕਰ ਰਹੇ ਹਨ, ਹੱਥਾਂ ਤੇ ਮਿੱਟੀ ਚੱਕ ਰਹੇ ਹਨ ਅਤੇ ਮੋਢਿਆਂ ਤੇ ਬੋਰੀਆਂ ਮਿੱਟੀ ਦੀਆਂ ਭਰੀਆਂ ਚੱਕ ਕੇ ਸੇਵਾ ਕਰ ਰਹੇ ਹਨ। ਵਾਹਿਗੁਰੂ ਅੱਗੇ ਅਰਦਾਸ ਕੀਤੀ ਗਈ ਕਿ ਇਸ ਕੰਮ ਲਈ ਸੰਗਤ ਨੂੰ ਬਲ ਬਖਸ਼ੇ ਅਤੇ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਬਾਬਾ ਜੀ ਦੇ ਸੇਵਕ ਇਸ ਕਾਰਜ ਦੇ ਵਿੱਚ ਲੱਗ ਚੁੱਕੇ।